ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ ਇਸ ਟਾਈਮ ਬਰਸਾਤ ਦਾ ਪਹਿਲਾ ਦਿਨ। ਇਹ ਆ ਜੀ ਸਰਦੀਆਂ ਦੀ ਪਹਿਲੀ ਬਰਸਾਤ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਣੀ ਸ਼ੁਰੂ ਹੋ ਗਈ ਹੈ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਤੇ DPC Punjabi ਤੇ ਸੋਚਿਆ ਕਿ ਤੁਹਾਨੂੰ ਕਿਉਂ ਨਾ ਅਪਡੇਟ ਦੇ ਦਈਏ। ਤੇ ਪਹਿਲੀ ਬਰਸਾਤ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ, ਕਿਉਂਕਿ ਕਾਫੀ ਦੇਰ ਤੋਂ ਜਿਹੜੀ ਹੈ ਠੰਡੀਆਂ ਹਵਾਵਾਂ ਵੀ ਚੱਲਦੀਆਂ ਪਈਆਂ ਸੀ ਤੇ ਕਾਫੀ ਜ਼ਿਆਦਾ ਬੁਰੇ ਹਾਲ ਸੀ ਤੇ ਠੰਡੀਆਂ ਹਵਾਵਾਂ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਚੱਲਦੀਆਂ ਪਈਆਂ ਤੇ ਕਾਫੀ ਦਿਨਾਂ ਤੋਂ ਜਿਹੜਾ ਆ ਬਰਸਾਤ ਨੂੰ ਉਡੀਕ ਕਰਦੇ ਪਏ ਸੀ, ਬਰਸਾਤ ਹੋ ਹੀ ਨਹੀਂ ਰਹੀ ਸੀ ਤੇ ਪਰ ਹੁਣ ਜਿਹੜੀ ਹੈ ਕਿਤੇ ਨਾ ਕਿਤੇ ਬਰਸਾਤ ਅੱਜ ਸ਼ੁਰੂ ਹੋ ਗਈ, ਕਿਉਂਕਿ ਜਿਹੜੀ ਠੰਡ ਆ ਉਹ ਬਿਲਕੁਲ ਸੁੱਕੀ ਠੰਡ ਜਿਹਨੂੰ ਆਪਾਂ ਕਹਿੰਦੇ ਆ ਉਹ ਪੈ ਰਹੀ ਸੀ ਤੇ ਸੁੱਕੀ ਠੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜ਼ਿਆਦਾ ਜਿਹੜੇ ਆ ਲੋਕ ਬਿਮਾਰ ਹੋ ਜਾਂਦੇ ਆ ਤੇ ਕਾਫੀ ਜ਼ਿਆਦਾ ਜਿਹੜੇ ਆ ਹਾਲ ਬੁਰੇ ਹੋ ਜਾਂਦੇ ਆ। ਤੇ ਅੱਜ ਜਿਹੜੀ ਇਹ ਠੰਡ ਸੁੱਕੀ ਤੋਂ ਗਿੱਲੀ ਹੋ ਗਈ ਹੈ, ਕਹਿਣ ਤੋਂ ਭਾਵ ਵੀ ਬਰਸਾਤ ਆ ਜਿਹੜੀ ਉਹ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਪੂਰੀ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਵੀ ਬਰਸਾਤ ਸ਼ੁਰੂ ਹੋ ਗਈ ਹੈ। ਅੱਜ ਸਵੇਰੇ ਸਵੇਰੇ ਉੱਠਦਿਆਂ ਸਾਰ ਹੀ ਜਿਹੜਾ ਆ ਮਾਹੌਲ ਥੋੜ੍ਹਾ ਜਿਹਾ ਖਰਾਬ ਖਰਾਬ ਲੱਗਿਆ ਸੀ ਤੇ ਸੂਰਜ ਦੇਵਤਾ ਜੀ ਅੱਜ ਬਿਲਕੁਲ ਸਾਹਮਣੇ ਨਹੀਂ ਆਏ ਤੇ ਬਰਸਾਤ ਹੈ ਜਿਹੜੀ ਉਹ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਕਿ ਬਰਸਾਤ ਜਿਹੜੀ ਹੈ ਹੋ ਚੁੱਕੀ ਹੈ ਤੇ ਫਿਲਹਾਲ ਜਿਹੜੀ ਬਰਸਾਤ ਆ ਉਹ ਜ਼ਿਆਦਾ ਤੇਜ਼ ਤਾਂ ਨਹੀਂ, ਪਰ ਫੇਰ ਵੀ ਕਹਿਣ ਤੋਂ ਭਾਵ ਵੀ ਕਿਤੇ ਨਾ ਕਿਤੇ ਜਿਹੜਾ ਆ ਬਰਸਾਤ ਦਾ ਮਾਹੌਲ ਹੈ ਜਿਹੜਾ ਉਹ ਬਣ ਗਿਆ ਆ, ਵਧੀਆ ਬਣ ਗਿਆ ਆ। ਤੇ ਇਹ ਜਿਹੜੀਆਂ ਛਿੱਟਾਂ ਆ ਪੈਣੀਆਂ ਸ਼ੁਰੂ ਹੋ ਗਈਆਂ, ਮੀਂਹ ਪੈ ਰਿਹਾ ਆ ਤੇ ਸਾਹਮਣੇ ਤੁਸੀਂ ਹਵਾਵਾਂ ਵੀ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀਆਂ ਚਲਦੀਆਂ ਪਈਆਂ ਨੇ ਤੇ ਹਵਾਵਾਂ ਵੀ ਕਾਫੀ ਜ਼ਿਆਦਾ ਠੰਡੀਆਂ ਨੇ, ਕਿਉਂਕਿ ਹਵਾ ਚੱਲੇ ਤੇ ਫੇਰ ਹੀ ਜਿਹੜਾ ਮੀਂਹ ਦਾ ਥੋੜ੍ਹਾ ਬਹੁਤਾ ਪ੍ਰੋਗਰਾਮ ਬਣ ਜਾਂਦਾ ਆ। ਤੇ ਇਸ ਟਾਈਮ ਜਿਹੜਾ ਆ ਮੀਂਹ ਪੂਰੀ ਤਰ੍ਹਾਂ ਜਿਹੜਾ ਪੈਣਾ ਸ਼ੁਰੂ ਹੋ ਗਿਆ ਆ। ਮਹਾਰਾਜ ਕਰੇ ਕਿ ਸਾਰਿਆਂ ਨੂੰ ਤੰਦਰੁਸਤੀਆਂ ਮਿਲਣ, ਕਿਉਂਕਿ ਨਵਾਂ ਸਾਲ ਆਉਣ ਵਾਲਾ ਆ ਤੇ ਸਾਡੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤੋਂ ਹੀ ਵਧਾਈ।